ਬਈ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤ ਰੱਖੇ, ਖੁਸ਼ ਰੱਖੇ, ਇਹੋ ਅਰਦਾਸ ਹੈ ਪਰਮਾਤਮਾ ਅੱਗੇ। ਬਾਕੀ ਜੀ ਸਵਾਗਤ ਹੈ ਤੁਹਾਡਾ ਆਪਣੇ ਬਲੌਗ Gurjeetsinghbilling blogs ਦੇ ਵਿੱਚ। ਮੌਸਮ ਹੁਣ ਐਨ ਸਾਫ਼ ਹੋ ਗਿਆ, ਕੱਲ੍ਹ ਤਾਂ ਬੱਦਲ ਦਾ ਬਹੁਤ, ਕਣੀਆਂ ਜਿਹੀਆਂ ਵੀ ਆ ਗਈਆਂ ਤੀਆਂ ਪਰਸੋਂ, ਕੱਲ੍ਹ ਖਾਨੀ ਹਾਂ, ਪਰ ਲੰਘ ਗਿਆ। ਕਹਿੰਦੇ ਪੈ ਜਾਂਦਾ ਹੁੰਦਾ ਸ਼ਿਵਰਾਤੜੀ ਨੂੰ ਮੀਂਹ ਪੈਂਦਾ ਹੁੰਦਾ, ਸ਼ਿਵਰਾਤੜੀ ਨਹੀਂ ਆਉਣੀ ਹੁਣ ਸ਼ਿਵ ਜੀ ਦੀ, ਕਹਿੰਦੇ ਆ ਵੀ ਮੀਂਹ ਪੈ ਜਾਂਦਾ ਹੁੰਦਾ। ਬਾਕੀ ਕਣਕਾਂ ਵੀ ਲੱਗ ਗਈਆਂ ਨਿਸਰਨ ਇੱਧਰ, ਇਹ ਹਫ਼ਤੇ ਪਹਿਲਾਂ ਸਾਡੀ ਹਜੇ ਨਿਸਰੀ ਨਹੀਂ, ਨਿਸਰੂਗੀ ਹੌਲੀ ਹੌਲੀ। ਹਲੇ ਰੋਡ ਵੀ ਬਾਈ ਖਿੱਚਤਾ ਕੰਮ ਇਹਨਾਂ ਨੇ, ਪੁਲ ਪਾਲ ਸਾਰੀ ਬਣਾ ਕੇ ਲਾ ਤੇ ਰੋਡ ਨੂੰ। ਰੋਡ ਵੀ ਬਣਦਾ ਇੱਧਰ, ਆਹ ਪਾਈਪਲਾਈਨ ਪੱਟੀ ਵੀ ਹੈ ਤੇਲ ਵਾਲੀ ਪਾਈਪਲਾਈਨ ਲੰਘਦੀ ਹੈ ਖੇਤਾਂ 'ਚ ਨੂੰ। ਸਾਡੇ ਤਾਂ ਮਾੜਾ ਜਿਹਾ ਖੁੰਝਾ ਜਿਹਾ ਹੁੰਦਾ ਉਹ ਸਾਹਮਣੇ, ਬਾਕੀ ਇਹਨਾਂ ਦੇ ਇੱਧਰ ਪੜੋਸੀਆਂ ਦੇ ਸਾਰੇ ਖੇਤ ਨੂੰ ਲੰਘਦੀ ਹੈ, ਇੱਕ ਖੁੰਝੇ ਤੇ ਲੈ ਕੇ ਦੂਜੇ ਖੁੰਝੇ ਤੱਕ ਲੰਘਦੀ ਹੈ। ਵਿੱਚ ਮੈਸੇਜ ਆਈ ਜਾਂਦੇ। ਹੁਣ ਇਹ ਪਾਈਪਲਾਈਨ ਪੱਟਣ ਲੱਗੇ ਵੇ ਆ, ਪਤਾ ਨਹੀਂ ਕਿਆ ਕਰੀ ਜਾਂਦੇ ਆ, ਕਾਗਜ਼ ਜਿਹਾ ਪਾਉਂਦੇ ਆ ਕਹਿੰਦੇ ਕੋਈ ਵੀਹ ਬਾਈ ਸਾਲ ਬਾਅਦ ਕਹਿੰਦੇ ਕਾਗਜ਼ ਉਹ ਖਰਾਬ ਹੋ ਜਾਂਦਾ। ਪਈ ਉੱਪਰ ਇਹ ਆ, ਤਿੰਨ ਚਾਰ ਕੁ ਫੁੱਟੇ ਆ ਬਸ ਲਾਈਨ, ਆਹ ਪਾਈਪਲਾਈਨ ਦਿਖਾਉਣਾ ਤੁਹਾਨੂੰ ਇਹ ਲੋਟ ਲੱਗ ਗਿਆ। ਕਾਗਜ਼ ਜਿਹਾ ਚੜਾਉਂਦੇ ਆ ਕੋਈ, ਚੜਾਉਂਦੇ ਵੀ ਵਾਢੇ ਤੇ ਨਹੀਂ ਹੈ। ਇੱਥੇ ਕਿਤੇ ਪੱਟੇ ਆ ਬਸ, ਉੱਥੇ ਬੰਦ ਕਰਤਾ, ਹੁਣ ਲੱਗੇ ਆ ਗਾਂਹ। ਦਿਖਾਉਂਦੇ ਆ ਤੁਹਾਨੂੰ ਫਿਰ ਮਾੜਾ ਮੋਟਾ ਜੀ ਬਣਾਉਣ ਦੇਤੀ ਵੀਡੀਓ, ਕਿਆ ਕਰਦੇ ਆ। ਇਹ ਤੇਲ ਦੀ ਲਾਈਨ ਹੈ, ਹੁਣ ਤੇਲ ਪਤਾ ਨਹੀਂ ਕਿਹੜਾ ਇਹ 'ਚ। ਆਹ ਦੇਖ ਲਓ ਇੱਧਰ ਫੌਜੀ ਸਾਹਿਬ ਦੇ ਤਾਂ ਇਹ ਖੁੰਝੇ ਤੇ ਲੈ ਕੇ ਇੱਥੇ ਤੇ ਐਂ ਜਾ ਕੇ ਐਂ ਜਾ ਕੇ ਐਂ ਜਾ ਕੇ ਐਂ ਜਾ ਕੇ ਉਹ ਖੁੰਝੇ ਨੂੰ ਲੱਗ ਗਈ ਇਹਨਾਂ ਦੀ ਸਾਰੀ। ਅਸੀਂ ਕਣਕ ਵੱਢਣੀ ਸੀ ਉਹਦੇ ਤੇ, ਕਣਕ ਮਿੱਧੀ ਗਈ ਵਿੱਚੇ, ਫਿਰ ਇੱਕ ਦਿਨ ਤਾਂ ਵੱਢ ਲਈ ਤੀ, ਡੰਗਰਾਂ ਨੂੰ ਪਾਤੀ ਦੀ, ਇੱਕ ਦਿਨ ਚ ਕਿਆ ਹੋਣਾ ਤਾਂ ਇਹ ਦੋ ਚਾਰ ਦਿਨ ਵੱਢ ਹੋਣੀ ਸੀ, ਫੇਰ ਮੁੱਕਣੀ ਸੀ। ਚਲੋ ਹੁਣ ਵਿੱਚੇ ਕਰਤੀ ਇਕੱਠੀ, ਦਿਖਾਉਂਦੇ ਆ ਤੁਹਾਨੂੰ, ਦੇਖਦੇ ਆ ਕਿਆ ਕਰਦੇ ਆ। ਛੱਡੇ ਹੋਣਾ ਭੈਣ ਦੀ ਰੰਨ, ਲਾਗ ਲਾਗ ਵੀ ਪਾ ਲਿਆ ਕੜੂਸੇ ਜੇ। ਉਹ ਦੇਖੀ ਦੇਖੀ ਗਿਰ ਗਿਆ, ਬਚਾ ਕੇ। ਕਰਦੇ क्या है ਇਹਨੂੰ? क्या करते हैं इसको?
ये पाइप के ऊपर लगाते हैं।
क्या चीज लगाते हैं दिखाना ये?
हाँ जी।
ਅੱਛਾ, ਪਾਈਪ ਖਰਾਬ ਨਾ ਹੋਵੇ ਬਈ। ਹੈਂ ਰੀਪਾ ਉਹ ਬੜੇ ਵੇ ਆ, ਤੂੰ ਤਾਂ ਖਾਸ ਹੀ। ਅੱਛਾ, ਐ ਲੈਮੀਨੇਸ਼ਨ ਕਰਦੇ ਆ ਇਹਨੂੰ। ਆਹ ਲੱਗੇ ਪਏ ਆ ਚੜਾਉਣ ਉਹ ਰੋਲ ਜਿਹਾ ਕਾਲਾ ਕਾਲਾ ਜਿਹਾ ਹੈਗੀ ਉੱਪਰ ਇਹ ਹੈ, ਚਾਰ ਕੁ ਫੁੱਟ ਭਰੇ ਆ, ਚਾਰ ਪੰਜ ਫੁੱਟ ਜਾਣੀ ਜਗ੍ਹਾ ਖਾਸੀ ਖਰਾਬ ਕਰਤੀ। ਦੋ ਕਨਾਲਾਂ ਦਾ ਗੇੜ ਫਸਲ ਖਰਾਬ ਕਰਤੀ। ਪੈਸੇ ਤਾਂ ਪਾ ਦਿੰਦੇ ਆ ਵੈਸੇ ਸਰਕਾਰ, ਪੈਸਾ ਤਾਂ ਪਾ ਦਿੰਦੀ ਆ, ਪਰ ਨੁਕਸਾਨ ਤਾਂ ਹੋ ਹੀ ਗਿਆ। ਦੋ ਕਨਾਲਾਂ ਖਰਾਬ ਹੋ ਗਈ। ਆਹ ਕੰਮ ਜਿਹਾ ਕਰਦੇ ਆ, ਲੈਮੀਨੇਸ਼ਨ ਹੋ ਗਈ। ਐਨ ਮਸ਼ੀਨ ਜੀ ਨਾਲ ਕਰਦੇ ਆ ਗੱਡ ਗੱਡ ਕੇ। ਅਰੇ ਆਹ ਮਸ਼ੀਨ ਹੈ, ਇਹ ਕਮਾਨੇ ਵਾਲੀ ਹੈ। ਆ ਜਾ ਤੂੰ। ਅਰੇ ਆਹ ਮਸ਼ੀਨ ਜੀ ਚ ਪਾ ਕੇ ਫੇਰ ਕਰਦੇ ਆ। ਉੱਚਾ ਹੈ ਉਹ ਕਰਤਾ ਲੈਮੀਨੇਸ਼ਨ। ਫਿਰ ਮਿੱਟੀ ਪਾਉਣਗੇ, ਇੱਥੇ ਫਸਲ ਵੀ ਨਹੀਂ ਹੋਣੀ ਦੋ ਤਿੰਨ ਸਾਲ, ਦਬ ਜਿਆ ਕਰਨਾ ਇਹਨੇ। ਆਜੋ ਆਜੋ, ਦੋ ਤਿੰਨ ਇੱਥੇ ਤਾਂ ਹੋ ਜੂ ਸਾਈਡਾਂ ਹੀ ਆ, ਪਰ ਉਹ ਜਿੱਥੇ ਮਿੱਟੀ ਪਾਉਣੀ ਆ ਉੱਥੇ ਫਿਰ ਦਬ ਜਿਆ ਕਰਨਾ ਇਹਨੇ, ਦੋ ਤਿੰਨ ਸਾਲ ਨਹੀਂ ਲੋਟ ਆਉਣਾ। ਨੁਕਸਾਨ ਤਾਂ ਬਹੁਤ ਆ, ਖੇਤ ਹੀ ਖਰਾਬ ਕਰਤਾ।
फिर ठीक हो जाएगा।
ठीक हो जाएगा, दो तीन साल लग जाते हैं। जो पट्टा हुआ है ना पाइपलाइन, वो दब दबदा रहेगा दो तीन साल, फसल नहीं होएगी, दो तीन साल तो होएगी नहीं। कुछ मिट्टी नीचे वाली ऊपर चले जाएगी, मिट्टी नीचे वाली माड़ी होती है ना, ऊपर तो खाद खुद डली होती है उसके, नीचे वाली मिट्टी खराब है।
नीचे चल जाएगा।
हाँ वही तो बात है, खाद वाली नीचे चले जाएगा, फसल ਹੁੰਦੀ ਨਹੀਂ ਹੈ ਦੋ ਤਿੰਨ ਸਾਲ। ਇਹ ਵੀ ਬਾਈ ਬਹੁਤ ਪੰਗਾ ਹੈ, ਜੇ ਜ਼ਮੀਨ ਸੇਲ ਸੂਲ ਕਰਨੀ ਹੈ ਇਹਨਾਂ ਦਾ ਵੀ ਬਹੁਤ ਪੰਗਾ ਹੈ। ਜਿਹਦੇ ਖੇਤ ਨੂੰ ਲੰਘਦੀ ਹੈ ਇਹ, ਨਾ ਤਾਂ ਇਹਦੇ ਉੱਪਰ ਮਤਲਬ ਪਾਈਪਲਾਈਨ ਹੈ, ਇਹ ਤੇਲ ਦੀ ਹੈ, ਪਤਾ ਨਹੀਂ ਕਿਹੜਾ ਤੇਲ ਜਾਂਦਾ ਇਹ ਨਹੀਂ ਪਤਾ। ਨਾ ਤਾਂ ਇਹਦੇ ਉੱਪਰ ਕੋਈ ਉਸਾਰੀ ਕਰ ਸਕਦੇ ਆ, ਕੋਈ ਕਮਰਾ ਕੋਈ ਮਕਾਨ ਨਹੀਂ ਬਣਾ ਸਕਦੇ, ਇਹਨਾਂ ਨੂੰ ਪਤਾ ਲੱਗ ਜਾਂਦਾ। ਇੱਕ ਬੰਦਾ ਉਰੇ ਪੱਕਾ ਹੀ ਰਹਿੰਦਾ ਡਿਊਟੀ ਪਰ, ਇੱਥੇ ਰੋਜ਼ ਆਉਂਦਾ, ਉਹ ਆਪਣੀ ਚੈੱਕ ਕਰਦਾ ਰਹਿੰਦਾ ਉਹ ਸਿਰੇ ਤੱਕ, ਉਹਦਾ ਏਰੀਆ ਹੋਣਾ ਜਿੰਨਾ ਕੁ ਦੇਖਦੇ ਰਹਿੰਦੇ ਆ। ਇਹ ਤਾਂ ਮਾੜਾ ਜਿਹਾ ਨਾ ਉੱਥੇ ਘਲਾੜੀ ਚੱਲਦੀ ਸੀ, ਝੋਕ ਲਾਤਾ, ਝੋਕ ਇਹਦੇ ਉੱਪਰ, ਝੋਕ ਨਹੀਂ ਹੁੰਦਾ ਜਿਹੜਾ ਘਲਾੜੀ ਚਲਾਉਂਦੇ ਹੁੰਦੇ ਗੰਨੇ ਵਾਲਾ ਬਣਿਆ ਵਾ ਰਸ ਕੱਢ ਕੇ, ਉਹ ਲਾਤਾ ਐਂ ਟੱਪ ਜਿਹਾ ਲਾਤਾ ਪਿੜ ਜਾ ਝੋਕ ਦਾ, ਉਹ ਵੀ ਚੁਕਾਤਾ ਇਹਨਾਂ ਨੇ ਜਾ ਕੇ, ਕਹਿੰਦੇ ਉੱਪਰ ਨਹੀਂ ਲਾਉਣਾ ਇਹਦੇ। ਇੰਨੀ ਮਤਲਬ ਉਹ ਹੈ ਸਰਕਾਰ ਦੀ। ਹੁਣ ਬਈ ਪੈਸੇ ਤਾਂ ਜਾਣੀ ਦਿੰਦੀ ਆ ਸਰਕਾਰ ਫਸਲ ਦੇ, ਪਰ ਸਵਾਦ ਜਿਹਾ ਨਹੀਂ ਆਉਂਦਾ ਯਾਰ, ਪੱਟ ਪਟਈਆ ਇਹਨਾਂ ਨੇ ਤਾਂ ਇਹਦੇ ਦੇ ਦੇਣੇ ਆ। ਹੁਣ ਕਿਹੜਾ ਹੈਗਾ ਬੀਜ ਹੋ ਜੂ। ਪੈਸੇ ਵੀ ਖਬਰਾਂ ਕਿੰਨੇ ਕੁ ਪੈਸੇ ਕਹਿੰਦੇ ਬਥੇਰੇ ਦੇ ਦਿੰਦੇ ਆ, ਖੁੱਲ੍ਹੇ ਦੇ ਦਿੰਦੇ ਆ, ਮੜੀ ਜੀ ਦਿਓ। ਬਾਕੀ ਦੰਦੇ ਉਸੀ ਨੂੰ ਹੈ, ਮਾਲਕ ਮੂਲਕ ਦਾ ਕੋਈ ਚੱਕਰ ਨਹੀਂ, ਚਾਹੇ ਕਿਸੇ ਨੇ ਠੇਕੇ 'ਤੇ ਲਈ ਵੀ ਹੈ, ਦੇਣੀ ਉਸੀ ਨੂੰ ਹੈ ਜਿਹਦੀ ਫਸਲ ਹੈ। ਇਹ ਦੂਆ ਹਿਸਾਬ ਨਹੀਂ ਹੈਗਾ ਵੀ ਮਾਲਕ ਦੇ ਖਾਤੇ 'ਚ ਜਾਣੀ, ਉਹ ਕੋਈ ਚੱਕਰ ਨਹੀਂ, ਦੇਣਗੇ ਉਸੀ ਨੂੰ। ਚਲੋ ਜੀ ਠੀਕ ਹੈ, ਇੰਨੀ ਕੁ ਵੀਡੀਓ ਕਰਿਓ ਪ੍ਰਵਾਨ, ਗਲਤੀ ਫਲਤੀ ਕਰਿਓ ਮਾਫ। ਧੰਨਵਾਦ ਸਾਰਿਆਂ ਦਾ, ਖਾਸੇ ਦਿਨਾਂ ਬਾਅਦ ਪਾਈ ਹੈ ਵੀਡੀਓ ਅੱਜ। ਸ਼ੁਕਰੀਆ ਜੀ, ਮਿਹਰਬਾਨੀ।